ਪੰਜਾਬ ਦੇ ਵਿੱਚ ਲੋਕ ਮਨੋਂ ਚਾਹੁੰਦੇ ਨੇ ਕਿ ਅੱਜ ਦੀ ਮੌਜੂਦਾ ਸਰਕਾਰ, ਇਹਦੇ ਤੋਂ ਸਾਨੂੰ ਇਹਨਾਂ ਨੂੰ ਤੋਰਦਿਆਂ ਕਰੀਏ ਤੇ ਕਾਂਗਰਸ ਦੀ ਸਰਕਾਰ ਲੈ ਕੇ ਆਈਏ। ਸਾਰਿਆਂ ਪਹਿਲੇ ਰੰਧਾਵਾ ਸਾਹਿਬ, ਚੌਧਰੀ ਸਾਹਿਬ ਤੇ ਪ੍ਰਧਾਨ ਜੀ, ਸਾਡੀਆਂ ਭੈਣਾਂ ਬੈਠੀਆਂ ਨੇ, ਆਪਾਂ ਬਾਕੀ ਸਾਰਿਆਂ ਦੀ ਗੱਲ ਕਰ ਲਈ, ਪਹਿਲੇ ਇਹਨਾਂ ਨੂੰ ਵੇਖੋ। 3.5 ਸਾਲ ਗੁਜ਼ਰਨ ਤੋਂ ਬਾਅਦ ਇੱਕ ਵਾਅਦਾ ਸੀ, ਜਿਸ ਵਾਅਦੇ ਨਾਲ ਇਹ 92 ਆਏ ਨੇ, ਉਹ ਸੀ ਹਰ ਔਰਤ ਨੂੰ ਅਸੀਂ 1000 ਰੁਪਈਆ ਮਹੀਨੇ ਦਾ ਭੱਤਾ ਦਿਆ ਕਰਾਂਗੇ। ਕਿਸੇ ਕੋਲ ਆਇਆ ਜੀ? ਆ ਕੋਈ ਬਾਂਹ ਖੜ੍ਹੀ ਕਰਕੇ ਦੱਸੋ ਸਾਡੀਆਂ ਭੈਣਾਂ, ਕਿਸੇ ਦੇ ਘਰ 'ਚ 1000 ਰੁਪਇਆ ਆਇਆ? ਇਹ ਝੂਠਿਆਂ ਦੀ ਸਰਕਾਰ। ਭਗਵੰਤ ਮਾਨ, ਤੁਹਾਨੂੰ ਪਤਾ ਸ਼ੁਰੂ ਤੋਂ ਹੀ ਇੱਕ ਸਟੇਜ ਆਰਟਿਸਟ, ਚੁਟਕਲੇ ਸੁਣਾਣੇ, ਮਸ਼ਕਰੀਆਂ ਕਰਨੀਆਂ, ਇਹਦਾ ਪੇਸ਼ਾ ਸੀ। ਬਦਕਿਸਮਤੀ ਪੰਜਾਬ ਦੀ, ਜਿਹਦਾ ਜ਼ਿਕਰ ਸੁਖਜਿੰਦਰ ਸਿੰਘ ਜੀ ਨੇ ਵੀ ਕੀਤਾ, ਵੱਡੇ ਵੱਡੇ ਲੀਡਰ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗੇ ਇਸ ਸੂਬੇ ਦੇ ਵਿੱਚ ਰਾਜ ਕਰਦੇ ਸੀ। ਸਾਰੇ ਦੇਸ਼ ਨੂੰ ਉਹਨਾਂ ਤੇ ਬਹੁਤ ਭਾਰੀ ਉਹਨਾਂ ਤੇ ਸਤਿਕਾਰ ਸੀ, ਉਸ ਕਿਸਮ ਦੀ ਲੀਡਰਸ਼ਿਪ। ਅੱਜ ਵੇਖੋ ਕਿੱਥੋਂ ਕਿੱਥੇ ਅਸੀਂ ਆ ਗਏ। ਮੁੱਖ ਮੰਤਰੀ ਦੀ ਕੁਰਸੀ ਤੇ ਤੁਸੀਂ ਮੇਰੇ ਵੀਰੋ ਦੱਸੋ, ਤੁਹਾਨੂੰ ਇਹਦਾ ਚਿਹਰਾ ਮੋਹਰਾ ਤੁਹਾਨੂੰ ਲੱਗਦਾ ਮੁੱਖ ਮੰਤਰੀ ਹੈ ਜੀ? ਤੁਸੀਂ ਭਗਵੰਤ ਦੀ ਮੈਂ ਗੱਲ ਕਰਨਾ, ਇਹਦਾ ਤੁਹਾਨੂੰ ਇਹਦੀ ਪਰਸਨੈਲਿਟੀ, ਇਹਦਾ ਚਿਹਰਾ ਮੋਹਰਾ ਚੀਫ ਮਿਨਿਸਟਰ ਦੀ ਕੁਰਸੀ ਤੇ ਬਹਾਣ ਵਾਲਾ ਜੀ? ਬਦਕਿਸਮਤੀ ਸਾਡੀ ਕੱਲ੍ਹ। ਤਾਂ ਮੈਂ ਇਹ ਗੱਲ ਇਹਨੂੰ ਭਗਵੰਤ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਤੁਸੀਂ ਜਿੰਨਾ ਮਰਜ਼ੀ ਪਰਦਾ ਰੱਖੋ, ਸਮੁੱਚਾ ਪੰਜਾਬ ਜਾਣਦਾ। ਹਰ ਤੀਸਰੇ ਦਿਨ ਤੁਸੀਂ ਹੈਰਾਨ ਹੋਵੋਗੇ, ਸਰਕਾਰੀ ਕੋਠੀ ਦੇ ਵਿੱਚ ਇੱਕ ਸਪੈਸ਼ਲ ਕਮਰਾ ਬਣਾਇਆ, ਜਿਹਦੇ ਵਿੱਚ ਡਾਕਟਰ ਜਿਹੜੇ ਨੇ, ਐਮਰਜੈਂਸੀ ਰੂਮ ਭਗਵੰਤ ਮਾਨ ਵਾਸਤੇ, ਇੱਕ ਤੇ ਇਹਦਾ ਬੈੱਡਰੂਮ ਹੈ, ਇੱਕ ਇਹਦਾ ਐਮਰਜੈਂਸੀ ਕਮਰਾ ਹੈ। ਹਰ ਚੌਥੇ ਪੰਜਵੇਂ ਦਿਨ ਇਹਨੂੰ ਲੰਮਾ ਪਾ ਕੇ ਇਹਨੂੰ ਉੱਥੇ ਕੋਈ ਨਾ ਕੋਈ ਆਕੀ ਕਿਤੇ ਆਰਟੀਫੀਸ਼ੀਅਲ ਇਹਨੂੰ ਵਿਚਾਰੇ ਨੂੰ ਆਕਸੀਜਨ ਲਾ ਕੇ, ਬੈਗ ਲਾ ਕੇ, ਮਸਾਂ ਹੀ ਉਹ ਇਹਨੂੰ, ਇਹਦੀ ਮਸ਼ੀਨਰੀ ਨੂੰ ਕੰਟੀਨਿਊ ਕਰਕੇ ਰੱਖਦੇ। ਬਦਕਿਸਮਤੀ ਸਾਡੀ, ਨਾਂ ਤੇ ਇਹਦਾ ਮਾਨ ਹੈ, ਬਟ ਸਹੀ ਮਾਇਨੇ ਚ ਇਹਨੇ ਆਪਣਾ ਮਾਨ ਨਹੀਂ, ਇਹਨੇ ਆਪਣਾ ਈਮਾਨ ਹੀ ਗਵਾ ਲਿਆ। ਝੂਠਾ ਆਦਮੀ, ਸਾਡੀਆਂ ਮਾਤਾਵਾਂ ਨਾਲ, ਭੈਣਾਂ ਨਾਲ, ਜਿਹੜੀ ਪਾਰਟੀ, ਮੈਂ ਅੱਜ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, 50% ਪਾਪੂਲੇਸ਼ਨ, 50% ਵੋਟਰ ਪੰਜਾਬ ਦਾ ਸਾਡੀਆਂ ਭੈਣਾਂ ਤੇ ਮਾਵਾਂ ਨੇ। ਜੇ ਤੁਸੀਂ ਉਹਨਾਂ ਨਾਲ ਕੁਫਰ ਤੋਲ ਸਕਦੇ ਹੋ, ਜੇ ਉਹਨਾਂ ਨੂੰ ਤੁਸੀਂ ਝੂਠ ਬੋਲ ਸਕਦੇ ਹੋ, ਇਹਨਾਂ ਤੇ ਵਿਸ਼ਵਾਸ ਕੌਣ ਕਰੇਗਾ?
2.5 ਸਾਲ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੱਕ ਕਹਿੰਦੇ ਰਹੇ, ਤੁਸੀਂ ਫਿਕਰ ਨਾ ਕਰੋ, ਹੁਣ 1100, 1000 ਦੀ ਜਗ੍ਹਾ 1100 ਦਿਆ ਕਰਾਂਗੇ। ਦਿੱਲੀ ਦੀਆਂ ਇਲੈਕਸ਼ਨ ਆਈਆਂ, ਤੁਸੀਂ ਸੁਣਿਆ ਹੋਵੇਗਾ ਮਾਨ ਨੂੰ ਕਹਿੰਦੇ ਹੋਏ, ਇਲੈਕਸ਼ਨ ਟੱਪ ਜਾਏ, ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਪੈਸੇ ਦੇਵਾਂਗੇ। ਅੱਜ ਕੁਝ ਦੇਣ ਨੂੰ ਇਹਨਾਂ ਕੋਲ ਹੈ ਨਹੀਂ। ਅੱਜ ਤੇ ਪੰਜਾਬ ਦੀ ਜਿਹੜੀ ਤਾਕਤ ਹੈ, ਉਹ ਵੀ ਦਿੱਲੀ ਦੇ ਹੱਥ 'ਚ ਦੇ ਦਿੱਤੀ। ਪਿਛਲੇ ਦਿਨੀਂ ਇਹਨਾਂ ਨੇ ਇੱਕ ਸਪੈਸ਼ਲ, ਮੈਂ ਸਾਰੇ ਇੱਥੇ ਬੈਠੇ ਹੋਏ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ, ਸ਼ਾਇਦ ਤੁਹਾਡੀ ਨਜ਼ਰ ਨਾ ਹੋਈ ਹੋਏ, ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾਇਆ। ਉਸ ਡਿਵੈਲਪਮੈਂਟ ਕਾਉਂਸਲ ਦੇ ਵਿੱਚ ਚੀਫ ਸੈਕਟਰੀ ਨੇ ਖੁਦ ਚਿੱਠੀ ਲਿਖੀ ਹੈ ਕਿ ਜਿੰਨੇ ਪੰਜਾਬ ਦੇ ਮਹਿਕਮੇ ਨੇ, ਇਹਨਾਂ ਦਾ ਜਿਹੜਾ ਵੀ ਕੋਈ ਕੰਮ ਹੋਏਗਾ, ਉਹਨਾਂ ਦੀ ਮਨਜ਼ੂਰੀ ਪੰਜਾਬ ਦੀ ਕੈਬਨਿਟ ਨਹੀਂ, ਇਹ ਜਿਹੜਾ ਇਹਨਾਂ ਦਾ ਡਿਵੈਲਪਮੈਂਟ ਕਾਉਂਸਲ ਹੈ, ਉਹਦੇ ਕੋਲ ਮਨਜ਼ੂਰੀ ਲੈਣੀ ਪਏਗੀ। ਉਹਦੇ ਵਿੱਚ ਸਾਰੇ ਗੈਰ ਪੰਜਾਬੀ ਨੇ, ਜਿਨ੍ਹਾਂ ਨੂੰ ਮਾਂ ਬੋਲੀ ਬੋਲਣ ਦਾ ਪਤਾ ਨਹੀਂ, ਪੰਜਾਬ ਨਾਲ ਜਿਨ੍ਹਾਂ ਦਾ ਤਾਅਲੁਕ ਹੈ ਨਹੀਂ। ਆ ਮੇਰੇ ਕੋਲ ਨਾਂ ਲਿਖੇ ਨੇ ਤਿੰਨਾਂ ਚਾਰਾਂ ਦੇ। ਆ ਇੱਕ ਦਾ ਨਾਂ ਜੇ ਸੀਮਾ ਬਾਂਸਲ, ਚੇਅਰਪਰਸਨ ਨੇ ਬਣਾਈ, ਸ਼ੌਕਤ ਰੋਏ, ਅਨੁਰਾਗ ਕੁੰਡੂ, ਵੈਭਵ ਮਹੇਸ਼ਵਰੀ। ਆ ਤੁਸੀਂ ਮੈਨੂੰ ਦੱਸੋ, ਤੁਹਾਨੂੰ ਪਹਿਲੇ ਇਹਨਾਂ ਚੋਂ ਕਿਸੇ ਦਾ ਪੰਜਾਬੀ ਨਾਂ ਤੁਸੀਂ ਸਮਝਦੇ ਹੋ? ਇਹਨਾਂ ਚੋਂ ਇੱਕ ਵੀ ਪੰਜਾਬੀ ਹੈ ਨਹੀਂ, ਪੰਜਾਬੀ ਬੋਲਣ ਦਾ ਕਿਸੇ ਨੂੰ ਪਤਾ ਨਹੀਂ। ਇਹਨਾਂ ਦੇ ਹੱਥ 'ਚ ਤਾਕਤ ਦੇ ਦਿੱਤੀ। ਤੇ ਕੱਲ੍ਹ ਰੰਧਾਵਾ ਸਾਹਿਬ, ਕੈਬਨਿਟ ਨੇ ਫੈਸਲਾ ਕੀਤਾ ਕਿ ਜਿਹੜੀਆਂ ਹਾਊਸਿੰਗ ਪਾਲਿਸੀ ਹੈ, ਜਿਹੜੀ ਆ ਅਰਬਨ ਏਰੀਆਜ਼ ਦੇ ਵਿੱਚ ਜਿੰਨੇ ਸ਼ਹਿਰ ਨੇ, ਇਹਨਾਂ ਦੇ ਆਲੇ ਦੁਆਲੇ ਜਿਹੜੀਆਂ ਕਾਲੋਨੀਆਂ ਕੱਟਣੀਆਂ ਨੇ, ਮੇਰੇ ਵੀਰੋ, ਪਹਿਲੇ ਚੀਫ ਮਿਨਿਸਟਰ ਜਿਹੜਾ ਹੁੰਦਾ ਸੀ, ਇਹਦਾ ਚੇਅਰਮੈਨ ਹੁੰਦਾ ਸੀ, ਮਨਜ਼ੂਰੀ ਇਹ ਦਿੰਦਾ ਸੀ ਸੀਐਲਯੂਜ਼। ਜਿਹੜਾ ਪੁੱਡਾ ਦਾ ਮੰਤਰੀ ਸੀ, ਉਹਦਾ ਡਿਪਟੀ ਚੇਅਰਮੈਨ ਹੁੰਦਾ ਸੀ। ਹੁਣ ਉਹ ਵੀ ਸਾਰਾ ਕੁਝ ਬਦਲ ਕੇ ਪਾਵਰਜ਼ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ, ਕਿਉਂਕਿ ਜਿਹੜਾ ਚੀਫ ਸੈਕਟਰੀ ਹੈ ਸਾਡਾ, ਇਹ ਵੀ ਇੱਕ ਰਬੜ ਸਟੈਂਪ ਹੈ। ਅੱਜ ਤਾਂ ਤਹਿਸੀਲਾਂ ਦੇ ਵਿੱਚ ਸਟੈਂਪ ਲੱਗੀ ਹੁੰਦੀ ਹੈ, ਜਿਹੜਾ ਮਰਜ਼ੀ ਲਾਂਦਾ ਤੇ ਉਹ ਮੋਹਰ ਲਾ ਲੈਂਦਾ ਉਹਨੂੰ। ਪੰਜਾਬ ਦੇ ਵਿੱਚ ਮੇਰੇ ਵੀਰੋ, ਅਗਲੇ 2 ਸਾਲਾਂ 'ਚ ਮੈਨੂੰ ਇਹ ਮਹਿਸੂਸ ਹੁੰਦਾ ਕਿ ਤਕਰੀਬਨ ਚੌਧਰੀ ਸਾਹਿਬ 50,000 ਕਰੋੜ ਰੁਪਈਆ ਪੰਜਾਬ ਦਾ ਜ਼ਮੀਨਾਂ ਵਿੱਚੋਂ, ਜਿਹਦੇ ਵਿੱਚ 24,000 ਏਕੜ ਕੱਲੀ ਲੁਧਿਆਣੇ ਵਿੱਚ ਹੈ, ਮੋਹਾਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਪਟਿਆਲੇ ਦੇ ਵਿੱਚ, ਬਠਿੰਡੇ ਦੇ ਵਿੱਚ, ਵੱਡੀਆਂ ਕਾਰਪੋਰੇਸ਼ਨਾਂ 'ਚ ਤਕਰੀਬਨ 50,000 ਏਕੜ ਜ਼ਮੀਨ ਇਹਨਾਂ ਨੇ ਖਰੀਦ ਕੇ, ਪੰਜਾਬੀਆਂ ਦਾ ਪੈਸਾ ਕੱਢ ਕੇ ਸਾਰਾ ਦਿੱਲੀ 'ਚ ਲੈ ਕੇ ਜਾਣਾ। ਸਾਡੀ ਛੋਟੀ ਭੈਣ ਨੇ ਗੱਲ ਕੀਤੀ ਸੀ, ਹਜ਼ਾਰਾਂ ਸਾਲਾਂ ਤੋਂ ਅਫਗਾਨੀ ਆਂਦੇ ਰਹੇ ਹਿੰਦੁਸਤਾਨ ਨੂੰ ਲੁੱਟਣ, ਬਾਹਰਵੇਂ ਧਾੜਵੀ ਆਂਦੇ ਰਹੇ। ਇਹ ਪਹਿਲੀ ਵਾਰ ਬਾਹਰੋਂ ਨਹੀਂ ਕੋਈ ਆਇਆ, ਦੇਸ਼ ਚੋਂ ਹੀ ਆ ਗਿਆ। ਇਹ ਸਾਰੇ ਦਿੱਲੀ ਵਾਲੇ ਨੇ ਜਿਹੜੇ ਪੰਜਾਬ ਨੂੰ ਹਰ ਹਿਸਾਬ ਨਾਲ ਹੁਣ ਲੁੱਟ ਰਹੇ ਨੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ, ਇੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ, ਜਦੋਂ ਉਹਨਾਂ ਨੂੰ ਪੁੱਛਿਆ ਸੀ ਕਿ ਕੇਜਰੀਵਾਲ ਸਾਹਿਬ, ਪੰਜਾਬ ਦੇ ਸਿਰ ਤੇ ਤਕਰੀਬਨ 2.5 ਲੱਖ ਕਰੋੜ ਦਾ ਕਰਜ਼ਾ ਹੈ, ਜੇ ਅਸੀਂ ਬਦਲਾਵ ਲੈ ਕੇ ਆਨੇ ਆਂ, ਤੁਹਾਡੀ ਸਰਕਾਰ ਲੈ ਕੇ ਆਨੇ ਆਂ, ਸਾਨੂੰ ਦੱਸੋ ਤੁਹਾਡੇ ਕੋਲ ਕਿਹੜੀ ਆਮਦਨ ਦਾ ਜ਼ਰੀਆ ਕੀ ਹੋਏਗਾ ਪੰਜਾਬ ਦੀ ਤਰੱਕੀ ਵਾਸਤੇ? ਤੇ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਕਿ ਮੈਂ ਇੰਡੀਅਨ ਰੈਵਨਿਊ ਸਰਵਿਸ ਦਾ ਅਫਸਰ ਹਾਂ, ਮੈਂ ਇਨਕਮ ਟੈਕਸ 'ਚ ਰਿਹਾ, ਮੇਰੀ ਐਕਸਪਰਟੀਜ਼ ਇਹ ਹੈ ਕਿ ਪੈਸੇ ਕਿਸ ਤਰ੍ਹਾਂ, ਰੈਵਨਿਊ ਕਿਸ ਤਰ੍ਹਾਂ ਕਲੈਕਟ ਕਰਨਾ ਹੈ। ਉਹਨਾਂ ਨੇ ਕਿਹਾ ਸੀ, ਤੁਹਾਨੂੰ ਮੈਂ ਯਾਦ ਦੁਹਰਾਉਣਾ ਚਾਹਨਾ, ਕਹਿੰਦੇ ਸੀ ਕਿ ਪੰਜਾਬ ਦਾ ਅੱਜ ਤੋਂ 3.5 ਸਾਲ ਪਹਿਲੇ ਬਜਟ ਸੀ 1,70,000 ਕਰੋੜ ਸਾਲਾਨਾ। ਇਹ ਕਹਿਣ ਲੱਗੇ ਇਹਦੇ ਵਿੱਚ ਬਹੁਤ ਭਾਰੀ ਪੈਮਾਨੇ ਤੇ ਰਿਸ਼ਵਤ ਚੱਲਦੀ ਹੈ, ਇਹਦੇ 'ਚ ਬਹੁਤ ਵੱਡੇ ਪੈਮਾਨੇ ਤੇ ਰਿਸ਼ਵਤ ਚੱਲਦੀ ਹੈ, ਮੈਂ ਰਿਸ਼ਵਤ ਰੋਕਾਂਗਾ। ਜੇ 40%, ਉਹਨਾਂ ਦਾ ਮੰਨਣਾ ਸੀ ਕੇਜਰੀਵਾਲ ਸਾਹਿਬ ਦਾ ਕਿ 40% ਰਿਸ਼ਵਤ ਹੈ, ਉਹ ਕਹਿੰਦੇ 40 ਛੱਡ ਲਓ, ਜੇ ਮੈਂ 20% ਵੀ ਇਹਦੇ ਵਿੱਚੋਂ ਰਿਸ਼ਵਤ ਰੋਕ ਲਈ ਤੇ ਮੈਂ 34,000 ਕਰੋੜ ਸਾਲਾਨਾ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਬਜਟ ਚੋਂ ਹੀ ਤੁਹਾਨੂੰ ਪੈਸੇ ਦੇ ਦਿਆ ਕਰੂੰ, 34,000। ਤੇ 20 ਦੇਵਾਂਗਾ। ਆਹ ਤਿੰਨ ਦਰਿਆਵਾਂ ਦਾ ਜਿਹੜਾ ਰੇਤ ਦਾ ਕੰਮ ਨਜਾਇਜ਼ ਹੁੰਦਾ ਹੈ, ਰੇਤ ਮਾਫੀਆ ਚਲਾਉਂਦਾ ਹੈ, ਇਸ ਨੂੰ ਰੋਕ ਕੇ 20,000 ਕਰੋੜ ਸਾਲਾਨਾ ਮੈਂ ਦਿਆ ਕਰਾਂਗਾ। ਮੈਂ ਤੁਹਾਨੂੰ ਦੱਸਣਾ ਚਾਹਨਾ, 3.5 ਸਾਲਾਂ ਚ as leader of the opposition 1 ਰੁਪਿਆ ਵੀ ਉਹ 34,000 ਕਰੋੜ ਦਾ ਸਾਡੇ ਕੋਲ ਨਹੀਂ ਆਇਆ, ਨਹੀਂ ਤੇ 3 ਸਾਲਾਂ 'ਚ 1 ਲੱਖ ਕਰੋੜ ਰੁਪਈਆ ਤੇ ਉਹ ਬਣਦਾ ਸੀ। ਤੇ ਰੇਤ ਦੇ ਵਿੱਚੋਂ ਮੇਰੇ ਵੀਰੋ 270 ਕਰੋੜ ਰੁਪਈਆ ਸਾਲਾਨਾ ਪੰਜਾਬ ਨੂੰ ਆ ਰਿਹਾ। ਅਸੀਂ ਪੁੱਛਣਾ ਚਾਹੁੰਦੇ ਹਾਂ ਕੇਜਰੀਵਾਲ ਸਾਹਿਬ, 19,700 ਕਰੋੜ ਸਾਲਾਨਾ ਸਾਡਾ ਪੈਸਾ ਕਿੱਥੇ? 3 ਸਾਲਾਂ ਦਾ ਤਕਰੀਬਨ 62 ਤੇ 63,000 ਕਰੋੜ ਰੁਪਈਆ ਬਣਦਾ। ਤੇ ਉਹਦਾ ਤੁਹਾਡਾ ਮੰਨਣਾ ਪੱਕੇ ਤੌਰ ਇਹ ਸਾਰਾ ਪੈਸਾ ਦਿੱਲੀ ਚਲਾ ਗਿਆ। ਉਹ ਕੇਜਰੀਵਾਲ ਨੇ ਖੁਦ ਕਿਹਾ ਸੀ 20,000 ਕਰੋੜ ਦਊਂਗਾ, ਪੈਸੇ ਆ ਰਹੇ ਨੇ 300 ਕਰੋੜ ਰੁਪਈਆ। ਹੁਣ ਸ਼ਰਾਬ ਦੀ ਗੱਲ ਕਰੀਏ, ਮੈਂ ਰੰਧਾਵਾ ਸਾਹਿਬ ਤੁਹਾਨੂੰ ਬੇਨਤੀ ਕਰੂੰਗਾ, ਪਾਰਲੀਮੈਂਟ ਦੇ ਵਿੱਚ ਇਹ ਸਵਾਲ ਜ਼ਰੂਰ ਮੋਦੀ ਦੇ ਸਾਹਮਣੇ ਚੁੱਕਿਓ। ਦਿੱਲੀ ਦੀ ਐਕਸਾਈਜ਼ ਜਿਹੜੀ ਪਾਲਿਸੀ ਹੈ, ਦਿੱਲੀ ਦੇ ਵਿੱਚ ਠੇਕੇ ਵਿਕਦੇ ਨੇ ਮੇਰੇ ਵੀਰੋ 9000 ਕਰੋੜ ਦੇ ਸਾਲਾਨਾ। ਪੰਜਾਬ ਦੇ ਵਿੱਚ ਐਤਕੀਂ ਠੇਕੇ ਤਕਰੀਬਨ 10,500 ਕਰੋੜ ਦੇ ਗਏ। ਪੰਜਾਬ ਦੀ ਐਕਸਾਈਜ਼ ਪਾਲਿਸੀ, ਪੰਜਾਬ ਦੇ ਠੇਕਿਆਂ ਵਿੱਚ ਦਿੱਲੀ ਨਾਲੋਂ 1.5 ਤੋਂ 2000 ਕਰੋੜ ਰੁਪਈਆ ਵਾਧੂ ਆਂਦਾ। ਉੱਥੇ ਇਹਨਾਂ ਨੇ ਹੋਲਸੇਲਰਾਂ ਨੂੰ 12% ਕਮਿਸ਼ਨ ਦਿੱਤੀ।
ਜੇ ਚੋਂ 6% ਹੋਲਸੇਲਰ ਲੈ ਜਾਂਦੇ 9000 ਚੋਂ, ਤੇ 6% ਜਿਹੜੀ ਹੈ ਆਪ ਨੂੰ ਮਿਲ ਜਾਂਦਾ ਅੰਡਰ ਟੇਬਲ। ਇੱਥੇ ਵੀ ਸੇਮ ਪਾਲਿਸੀ ਹੈ, 12% ਕਮਿਸ਼ਨ ਚੋਂ ਤਕਰੀਬਨ 600 ਤੋਂ 700 ਕਰੋੜ ਰੁਪਈਆ ਸਾਲਾਨਾ ਆਪ ਨੂੰ ਜਾਂਦਾ। ਮੈਂ ਪੁੱਛਣਾ ਚਾਹੁੰਦਾ ਬੀਜੇਪੀ ਨੂੰ, ਜੇ ਇਹਨਾਂ ਦੇ ਆਪਸ ਦੇ ਵਿੱਚ ਗੰਢ ਸੰਢ ਨਾ ਹੋਏ ਤੇ ਜਿੱਥੇ ਤੁਸੀਂ ਕੇਜਰੀਵਾਲ ਸ਼ਰਾਬ ਦੇ ਸਕੈਮ ਚ ਅੰਦਰ ਤਿਹਾੜ ਜੇਲ੍ਹ ਚ ਘੱਲਿਆ ਸੀ, ਜਿੱਥੇ ਸਤਿੰਦਰ ਜੈਨ 1.5 ਸਾਲ ਰਿਹਾ, ਕੇਜਰੀਵਾਲ 6 ਮਹੀਨੇ ਰਿਹਾ, ਸਿਸੋਦੀਆ ਸਾਹਿਬ ਸਾਲ ਤੋਂ ਵੱਧ ਰਹੇ ਨੇ, ਇੱਥੇ ਕੀ ਗੱਲ ਭਗਵੰਤ ਮਾਨ ਨੂੰ ਅਜੇ ਤੱਕ ਅੰਦਰ ਕਿਉਂ ਨਹੀਂ ਕੀਤਾ ਜੀ? ਰੰਧਾਵਾ ਜੀ, ਇਹ ਸਵਾਲ ਪੁੱਛੋ ਅਮਿਤ ਸ਼ਾਹ ਨੂੰ ਤੇ ਇਹਨੂੰ ਨਰਿੰਦਰ ਮੋਦੀ ਜੀ ਨੂੰ ਕਿ ਇੱਥੇ ਜਵਾਬ ਦਿਓ। ਸੇਮ ਪਾਲਿਸੀ ਦਿੱਲੀ ਦੇ ਵਿੱਚ, ਉੱਥੋਂ ਦੇ ਮੁੱਖ ਮੰਤਰੀ ਨੂੰ, ਉੱਥੋਂ ਦੇ ਫਾਈਨੈਂਸ ਮਿਨਿਸਟਰ ਨੂੰ, ਉੱਥੋਂ ਦੇ ਐਕਸਾਈਜ਼ ਮੰਤਰੀ ਨੂੰ ਤੁਸੀਂ ਅੰਦਰ ਦਿੱਤਾ ਤਿਹਾੜ ਜੇਲ੍ਹ 'ਚ। ਕੀ ਗੱਲ ਇੱਥੇ ਭਗਵੰਤ ਨੂੰ ਕਿਉਂ ਨਹੀਂ ਅੰਦਰ ਦਿੱਤਾ ਜੀ? ਇੱਥੇ ਜਿਹੜਾ ਸਾਡਾ ਐਕਸਾਈਜ਼ ਮੰਤਰੀ ਹੈ ਹਰਪਾਲ ਸਿੰਘ ਚੀਮਾ, ਉਹਨੂੰ ਅਜੇ ਤੱਕ ਅੰਦਰ ਕਿਉਂ ਨਹੀਂ ਦਿੱਤਾ ਜੀ? ਇੱਥੋਂ ਦਾ ਜਿਹੜਾ ਚੀਫ ਸੈਕਟਰੀ ਹੈ, ਜਿਹੜਾ ਐਕਸਾਈਜ਼ ਕਮਿਸ਼ਨਰ ਹੈ, ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰੀ ਉਹਨਾਂ ਦੀ ਕਿਉਂ ਨਹੀਂ ਹੋਈ? 3 ਸਾਲਾਂ 'ਚ ਤਕਰੀਬਨ 2400 ਕਰੋੜ ਰੁਪਈਆ ਰਿਸ਼ਵਤ ਦਾ ਦਿੱਲੀ ਵਿੱਚ ਜਾ ਚੁੱਕਿਆ। ਹੁਣ ਇਹ ਕੱਲੀ ਜ਼ਮੀਨਾਂ ਦੇ ਸਕੈਮ ਚੋਂ ਰੰਧਾਵਾ ਜੀ 50,000 ਕਰੋੜ ਰੁਪਈਆ ਨਾ ਕੱਢਣਾ, 50,000 ਕਰੋੜ ਰੁਪਈਆ, ਤੇ ਪੰਜਾਬ 'ਚ ਰਹਿ ਕੀ ਜਾਣਾ? ਮੰਗਣ ਵਾਲਾ ਠੂਠਾ। ਜਦੋਂ ਤੱਕ ਇਹ ਜਾਣੇ ਨੇ ਸਾਡੇ ਗਲੋਂ ਲਹਿਣੇ ਨੇ। ਮੇਰੇ ਵੀਰੋ, 5 ਲੱਖ, ਤਕਰੀਬਨ 5 ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਜਾਣਾ। ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ, ਆਪਣੇ ਘਰ ਵੇਚ ਕੇ ਸਾਰੇ ਬਾਹਰਲੇ ਮੁਲਕਾਂ ਜਾ ਰਹੇ ਨੇ। ਕਿਉਂ ਦੱਸੋ ਜੀ, ਸਹੀ ਹੈ ਕਿ ਨਹੀਂ? ਕਿਸੇ ਨੌਜਵਾਨ ਨੂੰ ਪੰਜਾਬ 'ਚ ਕੋਈ ਰੰਧਾਵਾ ਸਾਹਿਬ ਕੰਮ ਹੀ ਕੋਈ ਨਹੀਂ। ਬਾਰਡਰ ਸਾਡਾ ਬੰਦ ਕਰ ਦਿੱਤਾ। ਪਾਹੜਾ ਜੀ, ਆਪਣੀਆਂ ਬੰਦਰਗਾਹਾਂ ਤੇ ਹਰ ਸਾਲ ਵਧਾ ਰਹੇ ਨੇ। ਗੁਜਰਾਤ ਦੇ ਵਿੱਚ ਹਰ ਦੂਸਰੇ ਤੀਸਰੇ ਸਾਲ ਇੱਕ ਨਵੀਂ ਬੰਦਰਗਾਹ, ਆਂਧਰਾ 'ਚ ਨਵੀਂ ਬੰਦਰਗਾਹ, ਕੇਰਲਾ 'ਚ ਨਵੀਆਂ ਬੰਦਰਗਾਹਾਂ, ਕਰਨਾਟਕਾ 'ਚ ਨਵੀਆਂ ਬੰਦਰਗਾਹਾਂ, ਮਹਾਰਾਸ਼ਟਰ ਨਵੀਆਂ ਬੰਦਰਗਾਹਾਂ। ਸਾਡੇ ਕੋਲ ਇੱਕ ਸੁੱਕੀ ਬੰਦਰਗਾਹ ਸੀ ਜਿਹਨੂੰ ਅਸੀਂ ਵਾਘੇ ਦਾ ਬਾਰਡਰ ਕਹਿੰਦੇ ਸੀ, ਉਹ ਬੰਦ ਕਰਤੀ। ਨਾ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਦੇ ਰਹੇ ਨੇ, ਸਾਡੇ ਸਾਰੇ ਰਸਤੇ ਬੰਦ ਕਰਤੇ। ਨਾ ਕਿਸਾਨਾਂ ਨੂੰ ਵੇਖੋ, ਜਿਹੜੇ ਆਪਣੀ ਗੱਲ ਦਿੱਲੀ ਤੱਕ ਪਹੁੰਚਾਉਣਾ ਚਾਹੁੰਦੇ ਸੀ, ਉਹਨੂੰ ਇਸੇ ਹੀ ਸੀਐਮ ਹਰਿਆਣੇ ਨੇ, ਜਿਹੜਾ ਹੁਣ ਜਿਹਦੀ ਡਿਊਟੀ ਲਾਈ ਸੈਣੀ ਦੀ, ਉਹਨੇ ਸਾਡਾ ਇੱਕ ਨੌਜਵਾਨ ਬੱਚਾ ਸ਼ੁਭਕਰਨ ਸਿੰਘ ਗੋਲੀਆਂ ਦਾ ਤਾਂ ਸ਼ਿਕਾਰ ਹੋਇਆ ਹਰਿਆਣਾ ਪੁਲਿਸ ਦਾ। 200 ਤੋਂ ਵੱਧ ਸਾਡਾ ਕਿਸਾਨ ਗੋਲੀਆਂ ਨਾਲ ਫੱਟੜ ਕੀਤਾ। ਸਾਡੇ ਜਿਹੜੇ ਪੇਂਡੂ ਵਿਕਾਸ ਦੇ ਪੈਸੇ ਨੇ ਉਹ ਰੋਕ ਲਏ। ਪੰਜਾਬ ਦੇ ਕੁਝ ਤੇ ਮੇਰੇ ਵੀਰੋ ਰਹਿ ਕੁਝ ਨਹੀਂ ਗਏ।
ਪੰਜਾਬੀ ਸਾਡੇ ਮਜਬੂਰੀ ਨਾਲ ਬਾਹਰਲੇ ਮੁਲਕਾਂ 'ਚ ਕੱਲੇ ਮਾਪੇ ਬਜ਼ੁਰਗ ਰਹਿ ਗਏ। ਅਸੀਂ ਪਿੰਡਾਂ ਜਾਂਦੇ ਹਾਂ ਤੇ ਪਿੰਡਾਂ ਵਿੱਚ ਕੱਲੇ ਬਜ਼ੁਰਗ ਰਹਿ ਗਏ ਨੇ ਜਾਂ ਘਰ ਰਹਿ ਗਏ ਨੇ ਜਾਂ ਬਜ਼ੁਰਗ ਰਹਿ ਗਏ, ਹੋਰ ਦੇਣ ਲੈਣ ਨੂੰ ਕੁਝ ਵੀ ਨਹੀਂ ਇਹਨਾਂ। ਤੋ ਆ ਜਿਹੜੀ ਰੈਲੀਜ਼ ਇੱਥੇ ਅਸੀਂ ਸ਼ੁਰੂ ਕੀਤੀਆਂ ਨੇ, ਇਸੇ ਗੱਲ ਕਾਰਨ ਸ਼ੁਰੂ ਕੀਤੀਆਂ ਨੇ ਕਿ ਪੰਜਾਬ ਦੇ ਲੋਕਾਂ ਨੂੰ ਮੁਤਾਹਦ ਕਰਨ ਦੀ ਲੋੜ ਹਿੰਦੁਸਤਾਨ ਦੀ ਸਰਕਾਰ ਕੋਲੋਂ ਵੀ ਤੇ ਸੂਬੇ ਦੀ ਸਰਕਾਰ ਕੋਲੋਂ। ਤੇ ਮੇਰਾ ਇਹ ਮੰਨਣਾ, ਮੇਰੇ ਵੀਰੋ, ਇਹ ਪੱਕੀ ਗੱਲ ਹੈ ਕਿ ਜਿਹੜੀ ਬੀਜੇਪੀ ਹੈ ਤੇ ਆਪ ਹੈ, ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਤੁਸੀਂ ਇਹਨਾਂ ਦੀਆਂ ਸਾਰੀਆਂ ਇਕਨੋਮਿਕ ਪਾਲਿਸੀਜ਼, ਇਹਨਾਂ ਦੀਆਂ ਜਿੰਨੀਆਂ ਅਖਬਾਰਾਂ ਦੀ ਪਾਲਿਸੀਜ਼ ਨੇ, ਇਹਨਾਂ ਨੂੰ ਕਲੋਜ਼ਲੀ ਤੁਸੀਂ ਸਟੱਡੀ ਕਰੋ। ਜੋ ਮੋਦੀ ਕਰ ਰਿਹਾ, ਉਹੀ ਕੇਜਰੀਵਾਲ ਤੇ ਭਗਵੰਤ ਕਰ ਰਿਹਾ। ਆ ਛੋਟੀਆਂ ਛੋਟੀਆਂ ਠੱਗੀਆਂ ਠੋਰੀਆਂ ਦਾ ਤੁਸੀਂ ਜ਼ਿਕਰ ਕੀਤਾ, ਇਹਨਾਂ ਤੋਂ ਕੀ ਤੁਸੀਂ ਉਮੀਦ ਰੱਖ ਸਕਦੇ ਹੋ? ਜਿਹੜਾ ਤੁਹਾਡੇ ਇਸ ਏਰੀਆ ਦਾ ਇਹਨਾਂ ਦੀ ਪਾਰਟੀ ਦੇ ਕੈਂਡੀਡੇਟ ਨੇ, ਜੇ ਚੰਡੀਗੜ੍ਹ ਜਾਣ ਤੋਂ ਪਹਿਲੇ ਲੋਕਾਂ ਕੋਲੋਂ ਤੇਲ ਆਪਣੀਆਂ ਗੱਡੀਆਂ 'ਚ ਪਾਉਂਦੇ ਨੇ, ਤੇ ਫਿਰ ਇਹ ਸਾਡੇ ਹੱਕਾਂ ਵਾਸਤੇ ਕੀ ਲੜਾਈ ਲੜ ਸਕਣ? ਇਹਨਾਂ ਦਾ ਕਿਰਦਾਰ ਤੁਸੀਂ ਵੇਖਿਆ, ਰੰਧਾਵਾ ਜੀ, ਤੁਸੀਂ ਵੇਖਿਆ ਹੀ ਹੈ। ਤਿੰਨ, ਚਾਰ, ਪੰਜ ਮਿਨਿਸਟਰ ਤੇ ਮੋਰਲ ਗਰਾਊਂਡਸ ਤੇ ਬਾਹਰ ਨਿਕਲੇ ਆ। ਇੱਕ ਹੁਣ 5-4 ਦਿਨ ਪਹਿਲੇ ਕਾਬੂ ਆਇਆ, ਉਹਦੀਆਂ ਫੋਟੋਆਂ ਵੀ ਆਈਆਂ, ਜਨਤਕ ਹੋਈਆਂ ਨੇ। ਵੱਡੇ ਪੈਮਾਨੇ ਤੇ ਔਰਤਾਂ ਬੈਠੀਆਂ ਸੀ, ਉਹ ਗੱਲ ਤੇ ਬਹੁਤਾ ਚਾਨਣਾ ਨਹੀਂ ਪਾਣਾ ਚਾਹੁੰਦੇ। ਇਹ ਸ਼ੁਕਰ ਕਰਨ, ਮੇਰਾ ਖਿਆਲ ਇਸ ਬਦਲਾਵ ਦੇ ਨਾਲ ਪੰਜਾਬ ਵਿੱਚ ਤੇ ਬਦਲਿਆ ਕੋਈ ਨਹੀਂ, ਇਹਨਾਂ ਨੂੰ ਵਿਆਹ ਵਿਊ ਕਰਨ ਦਾ ਮੌਕਾ।